ਜੀ ਸਾਡੇ ਜਿਹੜੇ ਦੋ ਪ੍ਰੋਗਰਾਮ ਬਹੁਤ ਸਾਰੇ ਪ੍ਰੋਗਰਾਮ ਚੱਲਦੇ ਆ ਸਟੇਟ ਗਵਰਨਮੈਂਟ ਦੇ ਬਟ ਜਿਹੜੇ ਦੋ ਪ੍ਰੋਗਰਾਮ ਹੁਣ ਇੱਕ ਤਾਂ ਮੁੱਖ ਮੰਤਰੀ ਸਹਿਤ ਯੋਜਨਾ ਜਿਹੜਾ 10 ਲੱਖ ਦਾ ਬੀਮਾ ਹੈਗਾ ਜਿਹੜਾ ਸਾਰੇ 3 ਕਰੋੜ ਲੋਕਾਂ ਨੂੰ ਦੇਣਾ ਉਹਦੇ ਵਾਸਤੇ ਜ਼ਿਲ੍ਹਾ ਲੈਵਲ ਦੇ ਉੱਤੇ ਕੋਆਰਡੀਨੇਸ਼ਨ ਲਈ ਜਿਵੇਂ ਡਿਪਟੀ ਕਮਿਸ਼ਨਰ ਕੋਆਰਡੀਨੇਟ ਕਰਕੇ ਸਾਡੇ ਐਮਐਲਏ ਸਾਹਿਬ ਲਖਵੀਰ ਸਿੰਘ ਰਾਏ ਜੀ ਔਰ ਜਿੰਨੇ ਸਾਡੇ ਹੋਰ ਵੀ ਬਹੁਤ ਸਾਰੇ ਇਹਦੇ ਵਿੱਚ ਜਿਸ ਤਰ੍ਹਾਂ ਸਿਵਲ ਸਰਜਨ ਆਫਿਸ ਤੋਂ ਸਿਵਲ ਸਰਜਨ ਹੋ ਗਿਆ ਸਾਡੇ ਡਿਪਟੀ ਮੈਡੀਕਲ ਕਮਿਸ਼ਨਰ ਕਾਮਨ ਸਰਵਸੈਂਟਰ ਦੇ ਡਿਸਟ੍ਰਿਕਟ ਮਜਿਸਟਰੇਟ ਤੇ ਇਸੇ ਤਰ੍ਹਾਂ ਜਿਹੜੇ ਮੁੱਖ ਮੰਤਰੀ ਸਿਹਤ ਯੋਜਨਾ ਦੇ ਕੋਆਰਡੀਨੇਟਰਸ ਹੈਗੇ ਆ ਉਹ ਘਰ ਘਰ ਜਾ ਕੇ ਲੋਕਾਂ ਨੂੰ ਪਰਚੇ ਜਿਗੇ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਬਹੁਤ ਸਾਰੇ ਵਿੰਗਸ ਦੇ ਵਿੱਚ ਚਾਰ ਪੰਜ ਡਿਪਾਰਟਮੈਂਟ ਇਨਵੋਲਡ ਹੈਗੇ ਆ ਉਹਨਾਂ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ ਫਤਿਹਗੜ੍ਹ ਸਾਹਿਬ ਦੇ ਵਿੱਚ 169 ਕੈਂਪ ਲੱਗਣਗੇ ਜੀ ਆਪਾਂ 169 ਤੋਂ ਸ਼ੁਰੂ ਕਰਾਂਗੇ 169 ਤੋਂ ਉਸ ਤੋਂ ਬਾਅਦ ਜੇ ਲੋੜ ਪੈਗੀ ਤਾਂ ਫਿਰ ਉਹਨਾਂ ਨੂੰ ਆਪਾਂ ਸਕੇਲ ਅਪ ਕਰਾਂਗੇ ਹੋਰ ਵੀ ਵਧਾਵਾਂਗੇ ਉਹਨਾਂ ਨੂੰ ਜਿਵੇਂ ਜਿਵੇਂ ਸਾਡਾ ਐਕਸਪੀਰੀਅੰਸ ਹੋ ਜਾਏਗਾ ਜਿਹੜੀ ਸਾਡੀ انرੋਲਮੈਂਟ ਆ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਪਹਿਲਾਂ ਤਾਂ ਅਸੀਂ ਸਾਰੀ ਪੂਰੀ ਤਿਆਰੀ ਸੀ 15 ਤੋਂ ਸ਼ੁਰੂ ਹੋਣੀ ਸੀ ਹੁਣ ਕਿਉਂਕਿ ਜਥੇਦਾਰ ਸਾਹਿਬ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਸ ਦਿਨ ਸਾਮਨ ਕਰ ਲਿਆ ਤੇ ਇਹ ਹੁਣ 22 ਤੋਂ ਸ਼ੁਰੂ ਹੋਏਗੀ ਉਹਦੇ ਨਾਲ ਡਿਲੇ ਹੋ ਗਿਆ ਸਾਡਾ ਇੱਕ ਹਫ਼ਤੇ ਦਾ ਅ ਲੇਕਿਨ ਅਸੀਂ ਉਸ ਤੋਂ ਪਹਿਲਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਟ੍ਰਾਇਲ ਰਨ ਕਰਕੇ ਇਹਦੇ ਨਾਲ ਕਿਸੇ ਨੂੰ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ ਕਿਉਂਕਿ ਸਾਡਾ ਸਾਰੀ ਮਸ਼ੀਨਰੀ ਆ ਸਾਰਿਆਂ ਦੀ ਆਪਸ ਦੇ ਵਿੱਚ ਬੈਟਰ ਕੋਆਰਡੀਨੇਸ਼ਨ ਲਈ ਅਸੀਂ ਕੁਝ ਕਾਰਡ ਜਿਹੜੇ ਉਸ ਤੋਂ ਪਹਿਲਾਂ ਵੀ ਬਣ ਗਏ ਤੇ ਇਹ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰ ਰਹੇ ਹਾਂ ਸੋ ਮੈਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉਹਨਾਂ ਦਾ ਜਿਹੜਾ ਹੈਗਾ 22 ਤਰੀਕ ਤੋਂ ਪਹਿਲਾਂ ਮੇਰੀ ਕੋਸ਼ਿਸ਼ ਹੈ ਕਿ ਮੈਂ ਮੈਕਸਿਮ ਜ਼ਿਲ੍ਹੇ ਵਿਜ਼ਿਟ ਕਰਕੇ ਉਹਨਾਂ ਦੀ ਲੋਕਲ ਲੈਵਲ ਤੇ ਕੋਆਰਡੀਨੇਸ਼ਨ ਕਰਾ ਕੇ ਜਿਹੜੇ ਪੰਜ ਵਿੰਗ ਦੇ ਨਾਲ ਸੰਬੰਧਤ ਹੈਗੇ ਆ ਪੰਜ ਛੇ ਵਿੰਗਸ ਇਸੇ ਤਰ੍ਹਾਂ ਜਿਹੜਾ ਯੁੱਧ ਨਸ਼ੇ ਵਿਰੋਧ ਦਾ ਉਹਦੀ ਵੀ ਜਿਹੜੀ ਦੂਜੀ ਫੇਜ਼ ਸ਼ੁਰੂ ਹੋਈ ਆ ਉਹਦੇ ਵਿੱਚ ਜਿਹੜੇ ਆਪਣੇ ਹੁਣ ਯਾਤਰਾ ਸ਼ੁਰੂ ਹੋਈ ਆ ਉਹਨਾਂ ਦੀ ਵੀ ਇਸੇ ਤਰ੍ਹਾਂ ਸਾਰੀ ਕੋਆਰਡੀਨੇਸ਼ਨ ਜਿਹੜਾ ਡਿਸਟ੍ਰਿਕਟ ਲੈਵਲ ਦੇ ਉੱਤੇ ਤਾਂ ਕਿ ਲੋਕਾਂ ਨੂੰ ਜਿਹੜਾ ਹੈਗਾ ਉਹ ਮੈਂ মিডিਆ ਦਾ ਵੀ ਧੰਨਵਾਦ ਕਰਦਾ ਹਾਂ ਲੋਕਾਂ ਦਾ ਬਹੁਤ ਇੱਕ ਭਰਮਾ ਹੁੰਗਾਰਾ ਮਿਲ ਰਿਹਾ ਦੋਨੋਂ ਜਿਹੜੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਯੋਜਨਾਵਾਂ ਹੈਗੀਆਂ ਇਹ ਇਹਨਾਂ ਨੂੰ ਲੋਕਾਂ ਦੇ ਵਿੱਚ ਬਹੁਤ ਇੱਕ ਲੈ ਕੇ ਉਤਸ਼ਾਹ ਮੈਂ ਕਹੂੰਗਾ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਔਰ ਇਸੇ ਤਰ੍ਹਾਂ ਜਿਹੜੇ ਸਾਡੇ ਹੁਣ ਯੂਥ ਹੈ ਸਾਡੀ ਕੋਸ਼ਿਸ਼ ਹੈ ਕਿ ਅਸੀਂ ਅਗਲੇ 3-4 ਮਹੀਨਿਆਂ ਦੇ ਵਿੱਚ ਜਿਹੜੇ ਟੀਕਾ ਲਾਣ ਵਾਲੇ ਆ ਉਹਨਾਂ ਦੇ ਸਾਰਿਆਂ ਦੇ ਟੀਕੇ ਲਾਣੇ ਬੰਦ ਕਰਾ ਦਈਏ ਪਹਿਲਾ ਸਾਡਾ ਸਟੈਪ ਹੋਏਗਾ ਜਦੋਂ ਇੰਜੈਕਟਿੰਗ ਡਰੱਗ ਯੂਜ਼ਰ ਜਿਹੜੇ ਹੈਰੋਇਨ ਚਿੱਟੇ ਵਾਲੇ ਆ ਜਦੋਂ ਉਹ ਗੋਲੀਆਂ ਤੇ ਆ ਜਾਣਗੇ ਜਾਂ ਅਸੀਂ ਲਿਕਵਿਡ ਮੈਥਡ ਆਨ ਬਹੁਤ ਜਗ੍ਹਾ ਤੇ ਸ਼ੁਰੂ ਕਰ ਰਹੇ ਆ ਉਹ ਇਕੁਅਲੀ ਇਫੈਕਟਿਵ ਹੁੰਦੀ ਆ ਟੀਕੇ ਜਿੰਨੀ ਉਹਦੇ ਨਾਲ ਇਮੀਡੀਏਟਲੀ ਜਿਹੜਾ ਹੈਗਾ ਓਵਰਡੋਸ ਡੈਥ ਹੋਣੀਆਂ ਬੰਦ ਹੋ ਜਾਣਗੀਆਂ ਮੌਤਾਂ ਹੋਣੀਆਂ ਬੰਦ ਹੋ ਜਾਣਗੀਆਂ ਤੇ ਦੂਜਾ ਉਹਦਾ ਫਾਇਦਾ ਹੋਏਗਾ ਕਿ ਜਿਹੜਾ ਤੁਹਾਡਾ ਐਚ ਆਈ ਵੀ ਕਾਲਾ ਪੀਲੀਆ ਹੈਪਟ ਇਹੋ ਜਿਹੇ ਜਿਹੜੀਆਂ ਜਾਲੇਵਾ ਬਿਮਾਰੀਆਂ ਉਹ ਹੋਣੀਆਂ ਬੰਦ ਹੋ ਜਾਣਗੀਆਂ ਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਇਹ ਤਾਂ ਸਾਡੇ ਜਿਹੜੇ ਪ੍ਰੋਗਰਾਮ ਚੱਲਦੇ ਉਹਨਾਂ ਵਾਰਿਆ ਤੇ ਇੱਕ ਮੈਂ ਲੋਕਾਂ ਨੂੰ ਅਪੀਲ ਕਰਨੀ ਆ ਕਿ ਅੱਜਕੱਲ ਜਿਹੜੀ ਸਰਦੀ ਦੀ ਜਿਹੜੀ ਇੱਕ ਛੇਤ ਲਹਿਰ ਹੈ ਬਹੁਤ ਜ਼ਿਆਦਾ ਚੱਲ ਰਹੀ ਆ ਇਹਦੇ ਚ ਖਾਸ ਤੌਰ ਤੇ ਜਿਹੜੇ ਬਜ਼ੁਰਗ ਹੈ ਔਰ ਬੱਚੇ ਆ ਔਰ ਪ੍ਰੈਗਨੈਂਟ ਲੇਡੀਆਂ ਆ ਜਾਂ ਕੋਈ ਕਿਸੇ ਬਿਮਾਰੀ ਤੋਂ ਜਿਸ ਤਰ੍ਹਾਂ ਕੋਈ ਕੈਂਸਰ ਹੈ ਜਾਂ ਕਿਸੇ ਦਾ ਡਾਇਲਿਸਿਸ ਹੁੰਦਾ ਜਿਹੜੇ ਕਿਸੇ ਵੀ ਕ੍ਰੋਨਿਕ ਬਿਮਾਰੀ ਤੋਂ ਪੀੜਤ ਹੈ ਉਹਨਾਂ ਨੂੰ ਆਪਣੇ ਆਪ ਨੂੰ ਗਰਮ ਰੱਖਣਾ ਚਾਹੀਦਾ ਵਾਰਮ ਰੱਖਣਾ ਚਾਹੀਦਾ ਔਰ ਉਹਨਾਂ ਨੇ ਸਵੇਰੇ-ਸਵੇਰੇ ਸੈਰ ਕਰਨੀ ਜਾਣਾ ਜਦੋਂ ਜਾਣਾ ਹੈ ਤਾਂ ਉਹਨਾਂ ਨੇ ਪ੍ਰੋਪਰ ਕੱਪੜੇ ਪਹਿਨੇ ਹੋਣ ਔਰ ਜੇ ਉਹਨਾਂ ਨੇ ਸੈਰ ਵੀ ਕਰਨੀ ਆ ਬਾਹਰ ਘੁੰਮਣ ਫਿਰਨ ਦੀ ਜਾਣਾ ਤਾਂ ਦਿਨ ਵੇਲੇ ਜਦੋਂ ਧੁੱਪ ਨਿਕਲੇ ਹੋਵੇ ਤਾਂ ਉਦੋਂ ਜਾਣਾ ਚਾਹੀਦਾ ਆਦਰਵਾਇਜ਼ ਉਹਨਾਂ ਨੂੰ ਬਾਹਰ ਜਾਣਾ ਜਿਹੜਾ ਹੈਗਾ ਅਵਾਇਡ ਕਰਨਾ ਚਾਹੀਦਾ ਇਦੇ ਨਾਲ ਇੱਕ ਹੋਰ ਬਹੁਤ ਜ਼ਿਆਦਾ ਜ਼ਰੂਰੀ ਗੱਲ ਇਹ ਹੈ ਕਿ ਜਦੋਂ ਸਰਦੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੋਕ ਅਕਸਰ ਜਿਹੜੀ ਅੰਗਠੀ ਬਾਲ ਕੇ ਆਪਣੇ ਕਮਰੇ 'ਚ ਰੱਖ ਕੇ ਤੇ ਸਾਰੀਆਂ ਖਿੜਕੀਆਂ ਬੰਦ ਕਰਕੇ ਸੌਂ ਜਾਂਦੇ ਉਹਦੇ ਨਾਲ ਮੌਤ ਤੱਕ ਹੋ ਜਾਂਦੀ ਹੈ ਬਹੁਤ ਸਾਰੀਆਂ ਜ਼ਹਿਰੀਲੀਆਂ ਗੈਸਾਂ ਰੀਲੀਜ਼ ਹੁੰਦੀਆਂ ਉਹਦੇ ਨਾਲ ਇਸ ਤਰ੍ਹਾਂ ਕਾਰਬਨ ਮੋਨੋਆਕਸਾਈਡ ਵਗੈਰਾ ਤੇ ਉਹ ਬੰਦੇ ਜਦੋਂ ਜਦੋਂ ਸੌਂਦੇ ਆ ਇਸ ਤਰ੍ਹਾਂ ਅੰਗਠੀ ਰੱਖ ਕੇ ਤੇ ਜੇ ਸਾਰੀਆਂ ਖਿੜਕੀਆਂ ਬੰਦ ਕਰ ਲੈਂਦੇ ਆ ਉਹ ਤਾਂ ਫਿਰ ਸੁਤੀ ਰਹਿ ਜਾਂਦੇ ਆ ਉਹਦੇ ਨਹੀਂ ਚੱਲਦਾ ਬੰਦਾ ਜਦੋਂ ਬੜੀ ਤੁਸੀਂ ਕਹ ਲਓ ਕਿ ਇੱਕ ਸਾਇਲੈਂਟ ਡੈਥ ਹੋ ਜਾਂਦੀ ਆ ਉਹਦੇ ਨਾਲ ਤੇ ਇਹ ਕਦੇ ਨਹੀਂ ਕਰਨਾ ਜੇ ਤੁਸੀਂ ਆਪਣੇ ਆਪ ਨੂੰ ਗਰਮ ਕਰਨਾ ਤੇ ਤੁਸੀਂ ਥੋਣੀ ਸਿੱਖਦੇ ਹੋ ਵੈਸੇ ਤਾਂ ਅੱਜ ਕੱਲ ਹੀਟਰ ਜਾਂ ਹੋਰ ਜਿਹੜੇ ਕੋਈ ਸਾਧਨ ਆ ਗਿਆ ਲੇਕਿਨ ਫਿਰ ਵੀ ਜੇ ਤੁਸੀਂ ਕੋਈ ਆਪਣੇ ਘਰੇ ਅੰਦਰ ਅੰਗੀਠੀ ਜਾਂ ਕੁਝ ਇਸ ਤਰ੍ਹਾਂ ਦਾ ਕੋਈ ਕਰਦੇ ਹੋ ਆਪਣੇ ਆਪ ਨੂੰ ਗਰਮ ਕਰਨ ਲਈ ਜਾਂ ਹੌਟ ਵਾਟਰ ਬੋਟਰ ਲੈ ਲਓ ਤੇ ਜਾਂ ਫਿਰ ਇੱਕ ਅੱਧੀ ਖਿੜਕੀ ਖੋਲ ਦਿਓ ਫਿਰ ਇਹ ਦਿੱਕਤ ਨਹੀਂ ਆਏਗੀ ਫਿਰ ਤੁਹਾਡੀ ਜਾਨ ਨੂੰ ਖਤਰਾ ਨਹੀਂ ਹੋਏਗਾ ਫਿਰ ਇੱਕ ਅੱਧੀ ਖਿੜਕੀ ਖੋਲ ਲਓ ਤੇ ਇਹ ਇਹ ਵੀ ਧਿਆਨ ਰੱਖਣ ਦੀ ਲੋੜ ਹੈ ਜਿਹੜੇ ਬਜ਼ੁਰਗ ਹੈ ਮੈਂ ਫੇਰ ਰਿਪੀਟ ਕਰ ਰਿਹਾ ਜੀ ਛੋਟੇ ਬੱਚੇ ਆ ਔਰ ਜਿਹੜਾ ਕੋਈ ਵੀ ਕ੍ਰੋਨਿਕ ਕਿਸੇ ਡਿਜ਼ੀਜ਼ ਤੋਂ ਪੀੜਤ ਹੈ ਜਾਂ ਸਟੀਰੋਇਡ ਦੀ ਦਵਾਈ ਲੈਂਦੇ ਆ ਉਹਨਾਂ ਨੂੰ ਚੁੱਚੇ ਤੌਰ ਤੇ ਧਿਆਨ ਰੱਖਣ ਦੀ ਲੋੜ ਹੈ ਸਿਰਫ ਆਉਣ ਵਾਲਾ ਹਫਤਾ 10 ਤੋਂ 15 ਦਿਨ ਦੀ ਗੱਲ ਹੈ ਉਸ ਤੋਂ ਬਾਅਦ ਮੌਸਮ ਸਾਫ਼ ਹੋ ਜਾਣਾ ਸੋ 15 ਦਿਨ ਲਈ ਉਹਨਾਂ ਨੂੰ ਸਾਰਿਆਂ ਨੂੰ ਪ੍ਰਕੌਸ਼ਨ ਲੈਣੀ ਚਾਹੀਦੀ ਪਰ ਜਿਹਦੇ ਕਾਰਡ ਦੀ ਗੱਲ ਕਰਦੇ ਨੇ ਕੀ ਕ੍ਰਾਈਟੇਰੀਆ ਕੀ ਕਿੰਨਾ ਕੁ ਟਾਰਗੇਟ ਹੈ ਉਹ ਬਣਾਉਣਾ ਹਾਂ ਇਹਦੇ ਵਿੱਚ ਟਾਰਗੇਟ ਸਾਡਾ ਹੈਗਾ ਜੀ ਅਸੀਂ 3 ਕਰੋੜ ਲੋਕਾਂ ਨੂੰ ਹਰ ਬੰਦੇ ਨੂੰ ਬਣਾ ਕੇ ਦੇਣਾ ਇਹਦੇ ਵਾਸਤੇ ਕ੍ਰਾਈਟੇਰੀਆ ਸਿਰਫ ਦੋ ਹੈਗੇ ਆ ਜੀ ਇੱਕ ਤਾਂ ਆਧਾਰ ਕਾਰਡ ਪੰਜਾਬ ਦਾ ਹੋਣਾ ਚਾਹੀਦਾ ਔਰ ਵੋਟਰ ਕਾਰਡ ਪੰਜਾਬ ਦਾ ਹੋਣਾ ਚਾਹੀਦਾ ਤੇ ਜਿਹੜੇ ਬੱਚੇ ਆ ਉਹਨਾਂ ਦਾ ਡਿਪੈਂਡੈਂਟ ਕਾਰਡ ਹੋਣਾ ਚਾਹੀਦਾ ਜਿਹਨਾਂ ਦੇ ਜੇ ਵੋਟਰ ਕਾਰਡ ਨਹੀਂ ਬਣੇ ਆ ਦੋ ਹੀ ਕ੍ਰਾਈਟੇਰੀਆ ਹੈਗੇ ਆ ਜੀ ਆਧਾਰ ਤੇ ਵੋਟਰ ਕਾਰਡ ਕੋਈ ਬੜਾ ਸਿੰਪਲ ਹੈ ਯੂਨੀਵਰਸਲ ਹੈ ਦੁਨੀਆ ਚ ਪਹਿਲੀ ਆਪਣੀ ਕਿਸਮ ਦੀ ਸਕੀਮ ਹੈ ਔਰ ਬਹੁਤ ਮਤਲਬ ਜਿਹੜੇ ਲੋਕਾਂ ਨੂੰ ਹੈਗਾ ਉਹ ਕਰਜ਼ਾਈ ਹੋਣ ਤੋਂ ਵੀ ਬਚਾਏਗੀ ਅੱਛੀ ਆਮਿਆਰੀ ਸਿਹਤ ਸੂਤਾ ਮਿਲ ਲਗੀਆਂ ਔਰ 650 ਤੋਂ ਵੱਧ ਜਿਹੜੇ ਪ੍ਰਾਈਵੇਟ ਹਸਪਤਾਲਾਂ ਨੂੰ ਪੈਨਲ ਹੋ ਚੁੱਕੇ ਆ ਮੈਡੀਕਲ ਕਾਲਜ तकरीबन ਸਾਰੇ ਹੋ ਚੁੱਕੇ ਹੈ ਜੀ ਤੇ ਬਹੁਤ ਸਾਰੇ ਕਾਰਪੋਰੇਟ ਹਸਪੀਟਲਸ ਵੱਡੇ ਹਸਪੀਟਲ ਪ੍ਰਾਈਵੇਟ ਹਸਪੀਟਲ ਵੀ ਸਾਰੇ ਜਿਹੜੇ ਆ ਗਿਆ ਸਾਨੂੰ ਜੁਆਇਨ ਕਰ ਰਹੇ ਆ ਤੇ ਓਵਰ ਆਲ ਸਾਰੇ ਇਹਦੇ ਜਿੰਨੇ ਵੀ ਪੱਖ ਆ ਗਏ ਸਾਰੇ ਪੱਖਾਂ ਤੋਂ ਇੱਕ ਬਹੁਤ ਵਧੀਆ ਸਕੀਮ ਹੈ ਇਹ ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਔਰ ਜੇ ਸਰਕਾਰ ਨੇ ਇਹਦੇ ਵਾਸਤੇ ਅਜੇ ਫਿਲਹਾਲ 1200 ਕਰੋੜ ਦਾ ਬਜਟ ਰੱਖਿਆ ਇਸ ਤੋਂ ਸવાય ਹੋਰ ਵੀ ਸਾਨੂੰ ਕਈ ਸੋਰਸਸ ਤੋਂ ਪੈਸੇ ਆਣੇ ਆ ਤੋ ਜੇ 1200 ਤੋਂ 1500 ਕਰੋੜ ਰੁਪਇਆ ਸਰਕਾਰ ਜਿਹੜੀ ਖਰਚੇਗੀ ਉਹਨੇ ਪੈਸੇ ਲੋਕਾਂ ਦੀ ਜੇਬ ਵਿਚੜੇ ਆਊਟ ਆਫ ਪਾਕਟ ਐਕਸਪੈਂਸਸ ਉਹਨਾਂ ਨੇ ਕਰਨੇ ਸੀ ਸਿਹਤ ਦੇ ਉੱਤੇ ਕਿਸੇ ਐਮਰਜੈਂਸੀ ਜਿਹਦੇ ਵਾਸਤੇ ਉਹਨਾਂ ਕੋਲੇ ਸਾਰੇ ਬੰਦਾ ਕੋਲ ਪੈਸੇ ਨਹੀਂ ਹੁੰਦੇ ਉਹਨਾਂ ਨੂੰ ਕਰਜ਼ਾ ਲੈਣਾ ਪੈਂਦਾ ਆਪਣੇ ਘਰਨੇ ਵਿਕ ਜਾਂਦੇ ਆ ਜ਼ਮੀਨਾਂ ਘਰਨੇ ਰੱਖੀਆਂ ਜਾਂਦੀਆਂ ਕਾਰ ਤੱਕ ਵਿਕ ਜਾਂਦੇ ਆ ਸੋ ਇਹ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਕਰਕੇ ਜਿਹੜੇ ਲੋਕ ਪਾਵਰਟੀ ਲਾਈਨ ਤੋਂ نیچے ਚਲੇ ਜਾਂਦੇ ਸੀ ਉਹ ਨਹੀਂ ਹੋਏਗਾ ਔਰ ਲੋਕਾਂ ਨੂੰ ਚੰਗੀਆਂ ਸਿਹਤ ਸੂਤਾ ਮਿਲਣਗੀਆਂ ਐਮਰਜੈਂਸੀ ਕੇਅਰ ਮਿਲੇਗੀ ਤੇ ਲੋਕਾਂ ਨੂੰ ਸੋਚਣਾ ਨਹੀਂ ਪਏਗਾ ਮਤਲਬ ਮਜਬੂਰੀ ਚ ਹੋ ਕੇ ਮਤਲਬ ਪ੍ਰਾਈਵੇਟ ਹਸਪਤਾਲ ਜਾ ਕੇ ਮਹਿੰਗਾ ਇਲਾਜ ਕਰਾਉਣ ਦਾ ਉਹਨਾਂ ਨੂੰ ਜਿਹੜਾ ਹੈਗਾ ਉਹ ਸਾਰਾ ਖਰਚਾ ਸਰਕਾਰ ਕਰੇਗੀ ਬਹੁਤ ਅੱਛੀ ਯੋਜਨਾ ਹੈ ਤੇ ਮੈਂ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਜਿਸ ਤਰ੍ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮਨੀਸ਼ ਸੋਦੀਆ ਜੀ ਜੈਨ ਸਾਹਿਬ ਨੇ ਦਿੱਲੀ ਤੋਂ ਸ਼ੁਰੂ ਕੀਤਾ ਮਾਨ ਸਾਹਿਬ ਨੇ ਹੋਰ ਉਹਨੂੰ ਵਧਿਆ ਤੇ ਕਿਰਨ ਲਾਗੂ ਕੀਤਾ ਕਿ ਜਿਹੜੀ ਬਿਜਲੀ ਦੀ ਸੀ ਯੋਜਨਾ ਹੁਣ ਕੋਈ ਇਹੋ ਜਿਹੀ ਸਟੇਟ ਨਹੀਂ ਅਜਿਹਾ ਜਿੱਥੇ ਉਹਨਾਂ ਨੂੰ ਗਰੀਬਾਂ ਨੂੰ ਘਟੋ ਘਟ ਜਿਹੜੀ ਬਿਜਲੀ ਆ ਉਹ ਫ੍ਰੀ ਨਾਲ ਮਿਲਦੀ ਹੋਵੇ ਇਸੀ ਤਰ੍ਹਾਂ ਇਹ ਯੋਜਨਾ ਜਿਹੜੀ ਹੈਗੀ ਆ ਤੁਸੀਂ ਦੇਖ ਲੈਣਾ ਕਿ ਉਹਨੂੰ ਪੂਰੇ ਦੇਸ਼ ਵਿੱਚ ਕਾਪੀ ਕੀਤਾ ਜਾਏਗਾ ਪ੍ਰਾਈਵੇਟ ਜਿਹੇ ਹਸਪਤਾਲ ਨੇ ਇਹਨਾਂ ਨੂੰ ਕਰ ਮੈਕਵਰਕ ਕੀਤਾ ਰੱਖਿਆ ਕਿ ਕਿੰਨੇ ਕੁ ਨੇ ਦੀ ਗੱਲ ਮੈਂ ਤੁਹਾਨੂੰ ਦੱਸਿਆ ਵੀ 650 ਦੇ ਕਰੀਬ ਜਿਹੜੇ ਹੈਗੇ ਆ ਉਹ ਇੰਪੈਰਲ ਹੋ ਚੁੱਕੇ ਆ ਬਾਕੀ ਉਹਨਾਂ ਦੀ ਵੀ ਕਾਫੀ ਰਸ਼ ਹੈਗਾ ਉਹ ਵੀ ਇੰਪੈਰਲ ਹੋਣਾ ਚਾਹੁੰਦੇ ਆ ਕਿਉਂਕਿ ਜਿਹੜਾ ਹੁਣ ਪੈਰਲ ਨਹੀਂ ਹੋਏਗਾ ਉਹਨਾਂ ਨੂੰ ਕਾਫੀ ਨੁਕਸਾਨ ਹੋਏਗਾ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਕਲਾਇੰਟੇਜ ਕੱਟੇਗੀ ਕਿਉਂਕਿ ਜੇ ਉਹੀ ਇਲਾਜ ਵਧੀਆ ਇਲਾਜ ਕਿਉਂਕਿ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਵੀ ਪ੍ਰਾਇਮਰੀ ਕੇਅਰ ਤੋਂ ਲੈ ਕੇ ਖਾਂਸੀ ਜੁਕਾਮ ਬਲੱਡ ਪ੍ਰੈਸ਼ਰ ਸ਼ੂਗਰ ਦਵਾਈਆਂ ਇਹ ਸਾਰੀਆਂ ਬਿਮਾਰੀਆਂ ਦਾ ਇਲਾਜ ਆਮ ਆਦਮੀ ਕਲੀਨਿਕ ਚ ਹੋ ਰਿਹਾ ਪ੍ਰੈਗਨਨਸੀ ਦਾ ਹੋ ਰਿਹਾ ਹੈਪਟਾਈਟਸ ਐਚਆਈਵੀ ਦੀ ਟੈਸਟਿੰਗ ਹੋ ਰਹੀ ਹੈ ਸਨੇਕ ਬਾਈਟ ਦੀ ਡੌਗ ਬਾਈਟ ਦੀ ਵੈਕਸੀਨੇਸ਼ਨ ਹੋ ਰਹੀ ਹੈ ਬਲੱਗ ਕਲਿਨਿਕਾਂ ਦੇ ਵਿੱਚ ਤੇ ਜੇ ਇਹ ਸਾਰਾ ਇਲਾਜ ਅਸੀਂ ਦੇ ਰਹੇ ਹਾਂ ਇਸ ਤੋਂ ਲੈ ਕੇ ਅਸੀਂ ਸੈਕੰਡਰੀ ਕੇਅਰ ਡਿਸਟ੍ਰਿਕਟ ਹਸਪਤਾਲ ਸਾਰੀਆਂ ਜਿਹੜੀ ਐਸੈਂਸ਼ੀਅਲ ਮੈਡੀਸਿਨਸ ਫ੍ਰੀ ਦੇ ਰਹੇ ਹਾਂ ਔਰ ਅਸੀਂ ਲਿਵਰ ਟ੍ਰਾਂਸਪਲੈਂਟ ਪਹਿਲੀ ਵਾਰੀ ਆ ਕੇ ਸਰਕਾਰੀ ਹਸਪਤਾਲ ਦੇ ਵਿੱਚ ਲਿਵਰ ਟ੍ਰਾਂਸਪਲੈਂਟ ਹੋ ਰਿਹਾ। ਇਸੇ ਤਰ੍ਹਾਂ ਅਸੀਂ ਕਿਡਨੀ ਟ੍ਰਾਂਸਪਲੈਂਟ ਸ਼ੁਰੂ ਕਰਨ ਜਾ ਰਹੇ ਹਾਂ। ਸੋ ਸਰਕਾਰ ਆਪਣੇ ਹਸਪਤਾਲ ਵੀ ਠੀਕ ਕਰ ਰਹੀ ਹੈ। ਪ੍ਰਾਈਵੇਟ ਨਾਲ ਕਲੈਬੋਰੇਟ ਕਰ ਰਹੀ ਹੈ। ਇੱਕ ਹੈਲਦੀ ਜਿਹੜਾ ਹੈਗਾ ਮੈਂ ਕਹੂੰਗਾ ਇਹਨੂੰ ਸਾਡੀ ਆਪਸ ਵਿੱਚ ਕੋਆਪਰੇਸ਼ਨ ਹੈ। ਅਸੀਂ ਕੋਈ ਕੰਪੀਟੀਟਰ ਨਹੀਂ ਹਾਂ। ਸੋ ਵੀ ਵੀ ਆਰ ਕਲੈਬੋਰੇਟਰਸ ਵੀ ਆਰ ਆਪਾਂ ਇੱਕ ਦੂਜੇ ਦੀ ਅਸੀਂ ਮਦਦ ਕਰਦੇ ਹਾਂ। ਅਸੀਂ ਜਿਵੇਂ ਦੀਸਪੋਜ਼ ਆਰਗਨ ਟ੍ਰਾਂਸਪਲੈਂਟ ਹੈ ਉਹ ਸਰਕਾਰੀ ਹਸਪਤਾਲਾਂ ਚੋਂ ਆਣਗੇ। ਜਿਵੇਂ ਬਹੁਤ ਸਾਰੀ ਜਗ੍ਹਾ ਤੇ ਅਸੀਂ ਜਿਹੜੇ ਡੀਐਨਵੀ ਦੇ ਕੋਰਸਸ ਐ ਪੋਸਟ ਗ੍ਰੈਜੂਏਟ ਕੋਰਸਸ ਆਪਣੇ ਹਸਪਤਾਲਾਂ ਸਾਡੇ ਕੋਲੇ ਸਪੈਸ਼ਲਿਸਟ ਵੀ ਆ ਇੱਕ ਸਭ ਤੋਂ ਵੱਡੀ ਜਿਹੜੀ ਵਧੀਆ ਗੱਲ ਹੋਈ ਐ ਕਿ ਅਸੀਂ ਮੈਡੀਕਲ ਆਫਸਰ ਤਾਂ ਰੱਖੇ ਸੀ 1400 ਜਿਹਦੇ ਚੋਂ 800 ਦੇ ਕਰੀਬ ਜੁਆਇਨ ਕਰ ਚੁੱਕੇ ਆ 200 ਨੂੰ ਅਸੀਂ ਜਿਹੜੇ 170 ਦੇ ਕਰੀਬ 60 ਦੇ ਕਰੀਬ ਅਸੀਂ ਹੋਰ ਦੇਣ ਜਾ ਰਹੇ ਆ ਮੁੱਖ ਮੰਤਰੀ ਸਾਹਿਬ 17 ਤੱਕ ਨੂੰ ਨਰਸਸ ਨੂੰ ਨਰਸਸ ਆਣ ਗਿਆ ਡਾਕਟਰ ਹੋਰ ਆਣਗੇ ਇਹਦੇ ਨਾਲ ਸਭ ਤੋਂ ਵੱਡੀ ਖਬਰ ਇਹ ਹੋਈ ਐ ਕਿ ਅਸੀਂ ਜਿਹੜੇ 65 ਸਾਲ ਵਾਲੇ ਰੱਖੇ ਸੀ ਜਿਹੜੇ ਕਿ ਐਸੀ ਜਿਹੜੇ ਡਾਕਟਰ ਐ ਉਹਨੂੰ ਰਿਟਾਇਰ ਉਹਦੇ ਵਿੱਚ ਕਾਫੀ ਲੋਕਾਂ ਨੇ ਜੁਆਇਨ ਕੀਤਾ ਪੀਜੀ ਬੌਂਡਡ ਦੇ ਵਿੱਚ 100 ਤੋਂ ਵੱਧ ਡਾਕਟਰਾਂ ਨੇ ਜੁਆਇਨ ਕੀਤਾ ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਅਸੀਂ ਜਦੋਂ ਅਸੀਂ ਕਿਹਾ ਵੀ ਜਿਸ ਤਰ੍ਹਾਂ ਅਸੀਂ ਮੱਲਾ ਕਲੀਨਿਕ ਚ ਰੱਖਿਆ ਆਮ ਆਦਮੀ ਕਲੀਨਿਕ ਚ ਉਹਨਾਂ ਪੈਰਲਲ ਕਰਕੇ ਰੱਖਿਆ ਸੀ ਸਪੈਸ਼ਲਿਸਟ ਨੂੰ ਪੈਰਲਲ ਕਰਾਂਗੇ ਉਹਦੇ ਤੋਂ ਬਹੁਤ ਭਰਮਾ ਹੰਕਾਰਾ ਮਿਲਿਆ ਉਹਦੇ ਚ ਤਕਰੀਬਨ ਤਕਰੀਬਨ ਜਿਹੜਾ ਹੈਗਾ ਉਹ ਅਸੀਂ 300 ਡਾਕਟਰ ਰੱਖਣੇ ਸੀ 6 650 ਨੇ ਅਪਲਾਈ ਕੀਤਾ ਤੇ ਉਹਨਾਂ ਦੀ ਇੰਟਰਵਿਊਜ਼ ਚੱਲ ਰਹੀਆਂ ਹੈਗੀਆਂ ਤੇ ਉਹਦੇ ਚ ਸਾਨੂੰ ਉਮੀਦ ਆ ਕਿ ਸਾਡੀ ਜਿਹੜੀ ਸਪੈਸ਼ਲਿਸਟ ਦੀ ਕਮੀ ਉਹ ਵੀ ਪੂਰੀ ਹੋ ਜਾਏਗੀ ਦੇਖੋ ਬਨਸਾ ਹਸਪਤਲ ਦਾ ਮਾਮਲਾ ਸੀ ਇੰਡੋਸ ਹਸਪਤਲ ਦੇ ਵਿੱਚ ਜਿਹੜੇ ਵੈਂਟੀਲੇਟਰ ਰੱਖੇ ਗਏ ਦੇਖੋ ਤੁਸੀਂ ਮੈਨੂੰ ਜਿਹੜਾ ਮੇਰੇ ਗੱਲ ਪਰ ਧਿਆਨ ਚ ਲਿਆਉਂਦੀ ਆ ਇਹ ਅਸੀਂ ਕ੍ਰਿਟੀਕਲ ਕੇਅਰ ਬਲੌਕ ਸ਼ੁਰੂ ਕਰਨ ਜਾ ਰਹੇ ਹਾਂ ਸਾਰੇ ਜਿਹੜੇ ਸਾਡੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਇਹ ਅਗਲੇ 6 ਮਹੀਨੇ ਦਾ ਮੇਰਾ ਟਾਰਗੇਟ ਹੈ ਉਹ ਸਾਰੇ ਵੈਂਟੀਲੇਟਰ ਅਸੀਂ ਆਪਣੇ ਜਿੱਥੇ ਤੇ ਸਾਡੇ ਗਏ ਹੋਏ ਸਾਰੇ ਮੈਂ ਚੈੱਕ ਕਰਵਾ ਰਹੇ ਹਾਂ ਉਹ ਸਾਰੇ ਵਾਪਸ ਲਾਵਾਂਗੇ ਵਰਕਿੰਗ ਕੰਡੀਸ਼ਨ ਚ ਕਰਕੇ ਡਾਕਟਰਸ ਦੀ ਟ੍ਰੇਨਿੰਗ ਸ਼ੁਰੂ ਹੈ ਅਸੀਂ ਆਪਣੇ ਕ੍ਰਿਟੀਕਲ ਕੇਅਰ ਬਲੌਗ ਜਿਸ ਤਰ੍ਹਾਂ ਅਸੀਂ ਪਟਿਆਲੇ ਵਿੱਚ ਸ਼ੁਰੂ ਕਰ ਚੁੱਕੇ ਹਾਂ ਮੁਹਾਲੀ ਵਿੱਚ ਸ਼ੁਰੂ ਕਰ ਚੁੱਕੇ ਹਾਂ ਔਰ ਲੁਧਿਆਣੇ ਦੇ ਵਿੱਚ ਸ਼ੁਰੂ ਕਰ ਚੁੱਕੇ ਹਾਂ ਜਲੰਧਰ ਦੇ ਵਿੱਚ ਵੀ ਇਸ ਤਰ੍ਹਾਂ ਅਸੀਂ ਨੂੰ ਐਕਸਟੈਂਡ ਕਰਕੇ ਉਹਨਾਂ ਨੂੰ ਅਸੀਂ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੈਂਟੀਲੇਟਰ ਔਰ ਕਾਰਡੀਕ ਮੋਨਿਟਰ ਔਰ ਟ੍ਰੇਨ ਡਾਕਟਰ ਸਾਰੇ ਮੈਨ ਜਿਹੜੀ ਮੈਨ ਪਾਵਰ ਹੈ ਸਾਰੀ ਅਵੇਲੇਬਲ ਹੈ 169 ਹਾਂਜੀ ਇਹ ਇੱਕ ਤਾਂ ਜਿਹੜੇ ਤੁਹਾਡੇ ਜਿੰਨੇ ਵੀ ਵੱਡੇ ਪਿੰਡ ਹੈ ਜਿਨ੍ਹਾਂ ਦੀ 1000 ਤੋਂ ਵੱਧ ਪੋਪੂਲੇਸ਼ਨ ਹੈ ਜਿੰਨੇ ਵਾਰਡ ਹੈ ਉਹਨਾਂ ਸਾਰਿਆਂ 'ਚ ਲੱਗ ਰਹੀ ਆ ਇਦੇ ਨਾਲ ਨਾਲ ਕਿਸੇ ਨੂੰ ਟ੍ਰੀਟਮੈਂਟ ਦੀ ਲੋੜ ਹੁੰਦੀ ਆ ਜਿਵੇਂ ਆਪਣਾ ਜਿਲ੍ਹਾ ਹਸਪਤਾਲ ਹੈ ਤੁਹਾਡਾ ਮੰਡੀ ਗੁਵਿੰਦਗੜ੍ਹ ਦਾ ਹਸਪਤਾਲ ਹੈ ਸੀਐਸਸੀ ਆ ਤੁਹਾਡੀ ਚਨਾਰਥਲ ਹੈ ਅਮਲੋ ਹੈ ਜਿੱਦਨੇ ਤੁਹਾਡੇ ਜਿਹੜੇ ਸੈਕੰਡਰੀ ਕੇਅਰ ਜੋ ਅਸੀਂ ਕਹਿੰਦੇ ਆ ਸੈਕੰਡਰੀ ਕੇਅਰ ਕਵਰ ਹੁੰਦੀ ਆ ਇਹਦੇ ਵਿੱਚ ਉਹਨਾਂ ਹਸਪਤਾਲਾਂ ਦੇ ਵਿੱਚ ਵੀ ਇਤਿਹਾਸ ਕਿ ਜੇ ਕੋਈ ਬੰਦਾ ਆ ਗਿਆ ਉਹਨੂੰ ਆਪਰੇਸ਼ਨ ਦੀ ਅੱਜ ਲੋੜ ਹੈ ਪਰ ਉੱਥੇ ਉਹਦਾ ਨੰਬਰ ਨਹੀਂ ਆਇਆ ਤਾਂ ਔਨ ਦਾ ਸਪੌਟ ਉਹਦਾ ਕਰਕੇ ਅਸੀਂ ਉਹਦਾ ਉਹਦੇ ਚ ਇਲਾਜ ਕਰਦੇ ਆਂ